ਪੁਲਿਸ ਹੈੱਡ ਕਾਂਸਟੇਬਲ ਨੇ ਨੌਜਵਾਨ ਕੋਲੋਂ ਮੰਗੀ ਰਿਸ਼ਵਤ। ਪੈਸੇ ਨਾ ਦੇਣ ਤੇ ਪੁਲਿਸ ਹੈੱਡ ਕਾਂਸਟੇਬਲ ਨੇ ਨੌਜਵਾਨ ਨੂੰ ਦਿੱਤੀ ਜੇਲ੍ਹ ਵਿੱਚ ਸੁੱਟਣ ਦੀ ਧਮਕੀ। ਨੌਜਵਾਨ ਨੇ ਦਬਾਅ ਹੇਠ ਆ ਕੇ ਨਿਗਲਿਆ ਜ਼ਹਿਰ ਤੇ ਇਸੇ ਹੀ ਪੁਲਿਸ ਚੌਂਕੀ ਦੇ ਬਾਹਰ ਕਰ ਲਈ ਹੈ ਆਤਮ ਹੱਤਿਆ। ਜੀ ਹਾਂ, ਇਹ ਮਾਮਲਾ ਹਰਿਆਣਾ ਦੇ ਪਾਣੀਪਤ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੁਲਿਸ ਦੇ ਹੈੱਡ ਕਾਂਸਟੇਬਲ ਨੇ ਇੱਕ ਨੌਜਵਾਨ ਦੇ ਕੋਲੋਂ 5000 ਰੁਪਏ ਦੀ ਰਿਸ਼ਵਤ ਮੰਗੀ ਸੀ। ਇਸ ਨੌਜਵਾਨ ਨੇ ਜਦੋਂ ਪੈਸੇ ਨਾ ਦਿੱਤੇ ਤਾਂ ਕਾਂਸਟੇਬਲ ਨੇ ਇਸ ਨੌਜਵਾਨ ਨੂੰ ਜੇਲ੍ਹ ਵਿੱਚ ਸੁੱਟਣ ਦੀਆਂ ਧਮਕੀਆਂ ਦਿੱਤੀਆਂ। ਨੌਜਵਾਨ ਇਸ ਗੱਲ ਤੋਂ ਪਰੇਸ਼ਾਨ ਰਹਿਣ ਲੱਗਾ ਤੇ ਆਖਿਰਕਾਰ ਉਸਨੇ ਦੁਕਾਨ ਤੋਂ ਜ਼ਹਿਰ ਖਰੀਦਿਆ ਤੇ ਨਿਗਲ ਗਿਆ ਤੇ ਇਸੇ ਹੀ ਪੁਲਿਸ ਚੌਕੀ ਦੇ ਬਾਹਰ ਇਸ ਨੌਜਵਾਨ ਦੇ ਵੱਲੋਂ ਆਤਮ ਹੱਤਿਆ ਕਰ ਲਈ ਗਈ ਹੈ। ਦੱਸ ਦਈਏ ਕਿ ਹੁਣ ਇਸ ਨੌਜਵਾਨ ਦੇ ਮਾਪਿਆਂ ਦੇ ਵੱਲੋਂ ਤੇ ਹੋਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੀ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ ਤੇ ਨਾ ਹੀ ਉਸ ਦਾ ਪੋਸਟਮਾਰਟਮ ਕਰਵਾਉਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜਾ ਪੁਲਿਸ ਕਾਂਸਟੇਬਲ ਹੈ, ਜਿਸ ਦਾ ਨਾਮ ਅਭਿਮਨਿਊ ਦੱਸਿਆ ਜਾ ਰਿਹਾ ਹੈ, ਉਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤੇ ਉਸ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜਾ ਕਿ ਮੁਕੱਦਮਾ ਵੀ ਦਾਇਰ ਕੀਤਾ ਜਾਵੇ। ਦੱਸ ਦਈਏ ਕਿ ਅਭਿਮਨਿਊ ਜਿਹੜਾ ਕਿ ਪੁਲਿਸ ਕਾਂਸਟੇਬਲ ਹੈ, ਇਸ ਨੇ ਇਸ ਨੌਜਵਾਨ ਦੇ ਕੋਲੋਂ 5000 ਰੁਪਏ ਦੀ ਰਿਸ਼ਵਤ ਮੰਗੀ ਸੀ, ਜਿਸ ਦੇ ਤਹਿਤ ਹੀ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਪਰਿਵਾਰ ਦੇ ਜਿਹੜੇ ਕਿ ਮੈਂਬਰ ਨੇ ਤੇ ਖਾਸ ਤੌਰ ਤੇ ਇਸ ਨੌਜਵਾਨ ਦੇ ਦਾਦੇ ਨੇ ਇਹ ਗੱਲ ਕਹੀ ਹੈ ਕਿ ਉਸ ਦੇ ਪੋਤੇ ਦਾ ਨਾਮ ਗੁਰਮੀਤ ਹੈ, ਉਸ ਦੀ ਉਮਰ 24 ਸਾਲ ਹੈ ਤੇ ਉਹ ਬਿੰਜੌਲ ਪਿੰਡ ਦੇ ਰਹਿਣ ਵਾਲੇ ਨੇ। ਗੁਰਮੀਤ ਦੇ ਦਾਦਾ ਜੀ ਨੇ ਇਹ ਗੱਲ ਦੱਸੀ ਹੈ ਕਿ ਉਸ ਦੇ ਪੋਤੇ ਗੁਰਮੀਤ ਦਾ ਪਿੰਡ ਦੇ ਹੀ ਇੱਕ ਨੌਜਵਾਨ ਰਾਜਪਾਲ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਝਗੜੇ ਦੇ ਵਿੱਚ ਰਾਜਪਾਲ ਜ਼ਖਮੀ ਹੋ ਗਿਆ ਸੀ ਤੇ ਉਸਨੇ ਪੁਲਿਸ ਦੇ ਵਿੱਚ ਇਹ ਮਾਮਲਾ ਦਰਜ ਕਰਵਾ ਦਿੱਤਾ ਸੀ, ਜਿਸ ਦੇ ਤਹਿਤ ਹੀ ਗੁਰਮੀਤ ਇਸ ਪੁਲਿਸ ਚੌਕੀ ਵਿੱਚ ਗਿਆ ਸੀ ਤੇ ਪੁਲਿਸ ਕਾਂਸਟੇਬਲ ਜਿਸ ਦਾ ਨਾਮ ਅਭਿਮਨਿਊ ਹੈ, ਉਸਨੇ ਗੁਰਮੀਤ ਦੇ ਕੋਲੋਂ 50,000 ਰੁਪਏ ਦੀ ਰਿਸ਼ਵਤ ਮੰਗੀ ਸੀ ਤੇ ਗੁਰਮੀਤ ਨੇ ਇਹ ਕਿਹਾ ਕਿ ਉਸਦੇ ਕੋਲ ਅਜੇ ਪੈਸੇ ਨਹੀਂ ਹਨ, ਉਸ ਨੂੰ ਕੁਝ ਵਕਤ ਦਿੱਤਾ ਜਾਵੇ ਤਾਂ ਉਹ ਪੈਸੇ ਦੇ ਦੇਵੇਗਾ। ਇਸ ਤੋਂ ਬਾਅਦ ਇੱਕ ਸੁਰੇਸ਼ ਨਾਮ ਦਾ ਵਿਅਕਤੀ ਆਉਂਦਾ ਹੈ, ਜਿਹੜਾ ਕਿ ਰਾਜਪਾਲ ਤੇ ਗੁਰਮੀਤ ਦੇ ਵਿਚਕਾਰ ਜਿਹੜਾ ਕਿ ਇਹ ਮਾਮਲੇ ਨੂੰ ਠੰਡਾ ਕਰ ਦਿੰਦਾ ਹੈ, ਉਹਨਾਂ ਵਿੱਚ ਸਮਝੌਤਾ ਕਰਵਾ ਦਿੰਦਾ ਹੈ। ਇਸ ਦੇ ਲਈ ਅਭਿਮਨਿਊ ਨੇ 5000 ਰੁਪਏ ਮੰਗੇ ਸਨ ਤੇ ਉਸਨੇ ਗੁਰਮੀਤ ਨੂੰ ਇਹ ਗੱਲ ਕਹੀ ਕਿ ਪੈਸੇ ਬਾਅਦ ਦੇ ਵਿੱਚ ਵੀ ਦੇਣੇ ਨੇ, ਇਸ ਕਰਕੇ ਹੁਣੇ ਹੀ ਉਹ ਦੇ ਦੇਵੇ ਤਾਂ ਫਿਰ ਇਹ ਜਿਹੜਾ ਮਾਮਲਾ ਹੈ ਉਸ ਨੂੰ ਰਫੂ ਦਫੂ ਕਰਵਾ ਦਿੱਤਾ ਜਾਵੇਗਾ। ਇੱਥੇ ਦੱਸ ਦਈਏ ਕਿ ਜਿਹੜਾ ਸੁਰੇਸ਼ ਹੈ ਉਹ ਰਾਜਪਾਲ ਦੇ ਨਾਲ ਰਲਿਆ ਹੋਇਆ ਸੀ ਤੇ ਇਸੇ ਦੇ ਨਾਲ ਹੀ ਅਭਿਮਨਿਊ ਦੀ ਵੀ ਮਿਲੀ ਭੁਗਤ ਸੀ ਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਗੁਰਮੀਤ ਨੂੰ ਤੰਗ ਪਰੇਸ਼ਾਨ ਕਰਨ, ਉਸ ਦੇ ਕੋਲੋਂ ਹੁਣੇ ਹੀ ਪੈਸੇ ਮੰਗਣ ਤੇ ਕਾਂਸਟੇਬਲ ਅਭਿਮਨਿਊ ਨੇ ਅਜਿਹਾ ਹੀ ਕੀਤਾ।
ਕੁਝ ਦਬਾਅ ਹੇਠਾਂ ਆਉਣ ਤੋਂ ਬਾਅਦ ਗੁਰਮੀਤ ਨੇ 3000 ਰੁਪਏ ਤਾਂ ਫਿਰ ਦੇ ਦਿੱਤੇ ਤੇ ਉਸਨੇ ਕਿਹਾ ਕਿ ਉਹ ਆਪਣਾ ਮੋਬਾਈਲ ਵੇਚ ਕੇ ਬਾਕੀ ਦੇ 2000 ਰੁਪਏ ਦੇ ਦੇਵੇਗਾ। ਪਰੰਤੂ ਜਦੋਂ ਕੁਝ ਸਮਾਂ ਬੀਤਦਾ ਗਿਆ, ਕਾਂਸਟੇਬਲ ਅਭਿਮਨਿਊ ਨੇ ਗੁਰਮੀਤ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਇੱਥੋਂ ਤੱਕ ਕਿ ਇੱਕ ਵਾਰ ਗੁਰਮੀਤ ਨੂੰ ਪੁਲਿਸ ਥਾਣੇ ਵੀ ਬੁਲਾਇਆ ਗਿਆ ਤੇ ਚੌਂਕੀ ਵਿੱਚ ਵੀ ਬੁਲਾਇਆ ਗਿਆ ਤੇ ਉਸ ਨੂੰ ਡੰਡਿਆਂ ਦੇ ਨਾਲ ਕੁੱਟਿਆ ਵੀ ਗਿਆ, ਉਸ ਦੇ ਥੱਪੜ ਵੀ ਮਾਰੇ ਗਏ, ਜਿਸ ਕਾਰਨ ਗੁਰਮੀਤ ਤੰਗ ਪਰੇਸ਼ਾਨ ਰਹਿਣ ਲੱਗ ਪਿਆ। ਤੇ ਹੁਣ ਫਿਰ ਉਸ ਨੂੰ ਪੁਲਿਸ ਚੌਂਕੀ ਬੁਲਾਇਆ ਗਿਆ ਸੀ, ਜਿੱਥੇ ਕਿ ਉਹ ਇੰਨਾ ਪ੍ਰਤਾੜਿਤ ਹੋਇਆ, ਇੰਨਾ ਪਰੇਸ਼ਾਨ ਹੋਇਆ ਕਿ ਉਸਨੇ ਦੁਕਾਨ ਤੋਂ ਜ਼ਹਿਰ ਖਰੀਦਿਆ ਤੇ ਇਸੇ ਹੀ ਪੁਲਿਸ ਚੌਂਕੀ ਦੇ ਬਾਹਰ ਆਤਮ ਹੱਤਿਆ ਕਰ ਲਈ ਹੈ। ਤੇ ਹੁਣ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਕਾਂਸਟੇਬਲ ਅਭਿਮਨਿਊ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਨੇ ਤੇ ਉਸ ਤੇ ਭ੍ਰਿਸ਼ਟਾਚਾਰ ਦਾ ਵੀ ਮਾਮਲਾ ਦਰਜ ਕਰਵਾਉਣਾ ਚਾਹੁੰਦੇ ਨੇ। ਉਸ ਦੇ ਮਾਪਿਆਂ ਦੇ ਵੱਲੋਂ ਉਸ ਦਾ ਪੋਸਟਮਾਰਟਮ ਕਰਵਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਉਦੋਂ ਤੱਕ ਉਹ ਲਾਸ਼ ਨਹੀਂ ਲੈਣਗੇ ਜਦੋਂ ਤੱਕ ਅਭਿਮਨਿਊ ਤੇ ਉਸ ਦੇ ਜਿਹੜੇ ਸਾਥੀ ਹੋਰ ਤਿੰਨ ਨੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਸੋ ਇਹ ਗੁਰਮੀਤ ਦੇ ਮਾਪਿਆਂ ਦੀ ਮੰਗ ਹੈ। ਹੁਣ ਦੇਖਦੇ ਹਾਂ ਕਿ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ, ਪਰੰਤੂ ਪੁਲਿਸ ਦਾ ਇਹ ਕਹਿਣਾ ਹੈ ਕਿ ਜਲਦ ਤੋਂ ਜਲਦ ਅਭਿਮਨਿਊ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ, ਉਸ ਦੇ ਖਿਲਾਫ ਕੜੀ ਤੋਂ ਕੜੀ ਕਾਰਵਾਈ ਵੀ ਕੀਤੀ ਜਾਵੇਗੀ ਤੇ ਉਸ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ।